ਪਾਰਕ ਬਣ ਗਈ।
ਹਾਂ ਬੀਬੀ ਜੀ, ਵੇਖੋ ਆਪਣਾ ਪਹਿਲਾਂ ਵਾਲਾ ਜਿਹੜਾ ਛੱਪੜ ਤੁਸੀਂ ਛੱਡ ਕੇ ਚਲੇ ਗਏ ਸੀ ਨਾ, ਤੇ ਉਹ ਛੱਪੜ ਵੇਖ ਲਓ, ਆਪਾਂ ਹੁਣ ਨਾ ਪੱਕਾ ਕਰਾਤਾ ਵਾ।
ਹੈਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਆ ਚੱਲਾਂ
ਉਹ ਛੱਪੜ 'ਚ ਵੇਖੋ ਕਿਆ ਸ਼ਾਨਦਾਰ ਛੱਲਾਂ ਆਉਣ ਡਈਆਂ, ਉਹ ਕਿਸ਼ਤੀ ਜਾਣ ਡਈ ਆ।
ਹਾਂ। ਹਾਂਜੀ।
ਠੀਕ ਹੈ, ਉਧਰ ਦੇਖੋ ਕਿੰਨੀਆਂ ਵਾ। ਆ ਦੇਖੋ ਸਾਰੇ। ਤੇ ਤੁਸੀਂ ਪਹਿਲਾਂ ਜਦੋਂ ਕੱਪੜੇ ਧੋਂਦੇ ਹੁੰਦੇ ਸੀ, ਉਦੋਂ ਤਾਂ ਕੱਚਾ ਹੁੰਦਾ ਸੀ, ਹੁਣ ਵਧੀਆ ਬਣ ਗਿਆ ਨਾ।
ਹਾਂ, ਹਾਂਜੀ। ਹਾਂ ਹਾਂ, ਬਹੁਤ ਹੀ ਵਧੀਆ ਵਾ।
ਹਾਂ
ਪਾਰਕਾਂ ਬਣ ਗਈਆਂ, ਬੱਚਿਆਂ ਦੇ ਖੇਡਣ ਨੂੰ ਬਣ ਗਿਆ। ਰਾਤ ਜਾਂਦੇ ਆ ਲੋਕੀ ਸਭ ਵੇਖਣ, ਬੱਚੇ ਸਾਈਕਲ ਚਲਾਉਂਦੇ। ਅਸੀਂ ਤਾਂ ਉੱਥੋਂ ਤੱਕ ਵੀ ਨਹੀਂ ਜਾ ਸਕਦੇ, ਤਾਂ ਤੁਰਿਆ ਨਹੀਂ ਜਾਂਦਾ।
ਹਾਂ, ਦੇਖ ਲਓ ਬੱਚਿਆਂ ਵਾਰੀ ਕਿੰਨੀ ਤਰੱਕੀ ਹੋ ਗਈ ਆ। ਹੈਂ, ਛੱਪੜਾਂ ਨੂੰ ਝੀਲਾਂ ਬਣਾਤਾ।
ਬਹੁਤ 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 ਡੇਰੇ ਵਾਲਿਆਂ ਨੇ ਬਹੁਤ। ਹਾਂ, ਝੀਲਾਂ ਬਣਾ।
ਹੈਂ, ਤੇ ਇਹ ਛੱਪੜ ਤੁਸੀਂ ਰੋਜ਼ ਹੀ ਵੇਂਹਦੇ ਸੀ ਆਪਣੇ ਪਿੰਡਾਂ 'ਚ,
ਹਾਂ, ਪਿੰਡਾਂ 'ਚ ਹੈਂ।
ਤੇ ਇਹ ਬਣ ਗਈਆਂ ਬੱਚਿਆਂ ਵਾਸਤੇ ਝੀਲਾਂ।
ਝੀਲਾਂ ਬਹੁਤ ਹੀ ਵਧੀਆ ਬਣ ਗਿਆ।
ਹਾਂ,
ਵਾਹ।
ਪਾਠ ਕਰਨਾ ਫਿਰ ਇੱਥੇ ਬਹਿ ਕੇ ਕਿ ਕਰਕੇ ਆਏ ਜੇ?
ਹਾਂ, ਇਹ ਰਹਿੰਦਾ ਕਰਨਾ ਥੋੜ੍ਹਾ ਜਿਹਾ।
ਹਾਂ, ਚਲੋ।